ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann. ਦੋਸਤੋ, ਇੱਕ ਮੈਂ ਗੱਲ ਸਾਂਝੀ ਕਰਨ ਲੱਗਾ ਸੀ। ਜਿੱਦਾਂ ਨਾ ਕਿਤੇ ਆਪਾਂ ਕੋਠੀ ਦੇਖਦੇ ਹਾਂ ਕੋਈ ਵੱਡੀ, ਉਦੋਂ ਆਪਣੇ ਮਨ 'ਚ ਆ ਜਾਂਦਾ, ਹਾਏ ਪ੍ਰਮਾਤਮਾ ਨੇ ਸਾਨੂੰ ਕਿਉਂ ਨਹੀਂ ਕੋਠੀ ਦਿੱਤੀ, ਸਾਨੂੰ ਵੀ ਦੇ ਦੇਵੇ। ਜਦੋਂ ਕਾਰ ਦੇਖਦੇ ਆ ਵੱਡੀ, ਉਦੋਂ ਮਨ 'ਚ ਆ ਜਾਂਦਾ ਵੀ ਪ੍ਰਮਾਤਮਾ ਹਾਏ ਸਾਨੂੰ ਵੀ ਕਾਰ ਵੱਡੀ ਦੇ ਦੇਵੇ। ਤੇ ਜਦੋਂ ਕਿਸੇ ਨੂੰ ਧਨ ਦੌਲਤ ਵਾਲੇ ਨੂੰ ਦੇਖਦੇ ਆ, ਉਦੋਂ ਅਹ, ਸਾਡੇ ਮਨ ਵਿੱਚ ਆ ਜਾਂਦਾ ਵੀ ਅਹ, ਸਾਨੂੰ ਵੀ ਅਹ, ਰੱਬ ਇੰਨਾ ਅਮੀਰ ਬਣਾ ਦੇਵੇ। ਸੋ ਮੈਂ ਉਹਨਾਂ ਵੀਰਾਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ। ਜਿੱਦਾਂ ਨਾ ਵੀਰੋ ਸੂਰਜ ਹੁੰਦਾ ਨਾ, ਤੇ ਮੈਂ ਪ੍ਰਮਾਤਮਾ ਦੀ ਗੱਲ ਕਰਨ ਲੱਗਾ ਤੁਹਾਡੇ ਨਾਲ, ਅ, ਉਦਾਹਰਨ ਸੂਰਜ ਸੂਰਜ ਦੀ ਦੇਣ ਲੱਗਾ। ਜਿੱਦਾਂ ਸੂਰਜ ਆ, ਤੇ ਜਦੋਂ ਆਪਾਂ ਸੂਰਜ ਵੱਲ ਨੂੰ ਪਿੱਠ ਕਰ ਲੈਂਦੇ ਆ ਤੇ ਪਰਛਾਵਾਂ ਆਪਣਾ ਜਿਹੜਾ ਮੂਹਰੇ ਹੋ ਜਾਂਦਾ ਆ। ਜਿੱਦਾਂ ਸਮਝ ਲਓ ਉਹ ਸੂਰਜ ਆ ਤੇ ਆ ਮੈਂ ਸੂਰਜ ਵੱਲ ਨੂੰ ਪਿੱਠ ਕਰ ਲਈ ਆ। ਜਦੋਂ ਮੈਂ ਸੂਰਜ ਵੱਲ ਨੂੰ ਪਿੱਠ ਕਰ ਲੈਣੀ ਆ ਤੇ ਪਰਛਾਵਾਂ ਮੇਰਾ ਮੇਰੇ ਮੂਹਰੇ ਆ ਜਾਣਾ। ਜਦੋਂ ਪਰਛਾਵਾਂ ਮੇਰੇ ਮੂਹਰੇ ਆ ਜਾਣਾ ਹੈ ਨਾ, ਏਦਾਂ ਹੀ ਪ੍ਰਮਾਤਮਾ ਦੀਆਂ ਚੀਜ਼ਾਂ ਪਰਛਾਵੇਂ ਦੇ ਵਾਂਗ ਆ। ਆਪਾਂ ਪ੍ਰਮਾਤਮਾ ਵੱਲ ਨੂੰ ਪਿੱਠ ਕੀਤੀ ਆ, ਜਿਹੜੀਆਂ ਚੀਜ਼ਾਂ ਆ ਆਪਣੇ ਤੋਂ ਮੂਹਰੇ ਮੂਹਰੇ ਦੌੜੀ ਜਾਂਦੀਆਂ। ਜਿੱਦਾਂ ਆਪਾਂ ਇੱਕ ਕਦਮ ਪੱਟਣਾ, ਇਹਨੇ ਉਦੋਂ ਜ਼ਿਆਦਾ ਅੱਗੇ ਹੋ ਜਾਣਾ ਹਨਾ। ਆਪਾਂ ਸਾਰੀ ਉਮਰ ਇਹਨਾਂ ਚੀਜ਼ਾਂ ਦੇ ਮਗਰ ਭੱਜਦੇ ਰਹਿੰਦੇ ਆ, ਇਹ ਚੀਜ਼ਾਂ ਆਪਣੇ ਹੱਥ ਨਹੀਂ ਆਉਂਦੀਆਂ। ਤੇ ਪਰ ਜਦੋਂ ਆਪਾਂ ਉਹੀ ਅ, ਸੂਰਜ ਵੱਲ ਨੂੰ ਮੂੰਹ ਕਰ ਲੈਂਦੇ ਆ ਹਨਾ, ਮਤਲਬ ਜ- ਸਮਝ ਲਓ ਵੀ ਆਪਾਂ ਜਦੋਂ ਪ੍ਰਮਾਤਮਾ ਵੱਲ ਨੂੰ ਆਪਣੀ ਅ, ਦਾ ਧਿਆਨ ਲਾ ਲਿਆ ਹਨਾ, ਉਹਦੇ ਰਜ਼ਾ ਵਿੱਚ ਰਹਿ ਕੇ ਮਤਲਬ ਅ, ਸਕੂਨ ਆਪਣੀ ਜ਼ਿੰਦਗੀ ਨੂੰ ਮਿਲਣ ਲੱਗ ਪੈਂਦਾ ਨਾ। ਜਦੋਂ ਆਪਾਂ ਪ੍ਰਮਾਤਮਾ ਵੱਲ ਨੂੰ ਮੂੰਹ ਕਰ ਲੈਂਦੇ ਆ ਨਾ, ਇਹ ਚੀਜ਼ਾਂ ਫਿਰ ਆਪਣੇ ਮਗਰ ਆਪ ਚੱਲ ਕੇ ਪਰਛਾਵੇਂ ਵਾਂਗ ਆਉਂਦੀਆਂ। ਜਿੱਦਾਂ ਜਿੱਦਾਂ ਆਪਾਂ ਸੂਰਜ ਵੱਲ ਨੂੰ ਅੱਗੇ ਇੱਕ ਇੱਕ ਕਦਮ ਵਧੀ ਜਾਣਾ, ਇਹ ਚੀਜ਼ਾਂ ਕਿਉਂਕਿ ਸਾਰੀਆਂ ਉਹਦੀਆਂ ਹੀ ਆ, ਤੇ ਪ੍ਰਮਾਤਮਾ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਉਹ ਅਹ, ਅਹ, ਤੁਹਾਨੂੰ ਆਪ ਸਾਰਾ ਕੁਝ ਮਿਲਦਾ। ਪ੍ਰਮਾਤਮਾ ਕਿਸੇ ਚੀਜ਼ ਦੀ ਕਮੀ ਨਹੀਂ ਅਹ, ਰਹਿਣ ਦਿੰਦਾ, ਕਿਉਂਕਿ ਜਿਹਦਾ ਰੱਬ ਹੋ ਜਾਂਦਾ ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ। ਮੈਂ ਇੱਕ ਤੁਹਾਨੂੰ ਅਹ, ਕਹਾਣੀ ਸੁਣਾਉਣਾ। ਇੱਕ ਰਾਜਾ ਸੀ, ਉਹ ਰਾਜੇ ਦੀਆਂ ਨਾ ਅਹ, ਚਾਰ ਪੰਜ ਰਾਣੀਆਂ ਸੀ। ਉਹ ਰਾਜੇ ਨੇ ਕਿਤੇ ਜਾਣਾ ਸੀ ਕਿਸੇ ਬਾਹਰਲੇ ਦੇਸ਼ ਵਿੱਚ ਘੁੰਮਣ ਫਿਰਨ। ਉਹਨੇ ਹਰੇਕ ਰਾਜੀ ਰਾਣੀ ਨੂੰ ਕਹਿਤਾ, ਕਹਿੰਦਾ ਵੀ ਏਦਾਂ ਆ ਵੀ ਜਿਹਨੂੰ ਜੋ ਜੋ ਚੀਜ਼ ਚਾਹੀਦੀ ਆ ਉਹ ਚੀਜ਼ ਮੈਨੂੰ ਲਿਖ ਕੇ ਦੇ ਦਿਓ। ਉਹ ਕੀ ਕੀਤਾ ਬਈ ਉਸ ਅਹ, ਰਾਣੀਆਂ ਸਾਰੀਆਂ ਨੇ ਆਪਣੇ ਅਹ, ਜਿਹਦਾ ਪੱਤਰ ਵਿੱਚ ਲਿਖ ਦਿੱਤਾ। ਕਿਸੇ ਨੇ ਕਹਿਤਾ ਮੇਰੇ ਲਈ ਸੋਹਣੇ ਸੂਟ ਲੈ ਆਈ, ਕਿਸੇ ਨੇ ਕਹਿਤਾ ਮੇਰੇ ਲਈ ਰਾਣੀ ਹਾਰ ਲੈ ਆਈ, ਅਹ, ਕਿਸੇ ਨੇ ਕਹਿਤਾ ਵੀ ਮੇਰੇ ਲਈ ਆਹ ਚੀਜ਼ ਲੈ ਆਈ ਉੱਥੋਂ ਹਨਾ। ਤੇ ਚੌਥੀ ਰਾਣੀ ਜਿਹੜੀ ਸੀ ਉਹ ਸਿਆਣੀ ਬਹੁਤ ਸੀ, ਸੀਗੀ ਗਰੀਬ ਘਰ ਚੋਂ। ਉਹਨੇ ਨਾ ਲਾਲ ਕੱਪੜੇ ਦੇ ਉੱਤੇ ਕਹਿੰਦੇ ਸਾ ਬਣਾਤਾ, ਸੱਸੇ ਨੂੰ ਕੰਨਾ ਸਾ। ਤੇ ਉਹ ਜਦੋਂ ਰਾਜਾ ਉੱਥੇ ਗਿਆ ਬਾਹਰਲੇ ਮੁਲਕ ਵਿੱਚ, ਉਹਨੇ ਸਾਰੀਆਂ ਦੀਆਂ ਚਿੱਠੀਆਂ ਪੋਲ- ਅਹ ਖੋਲੀਆਂ ਤੇ ਉਹਦਾ ਵੀ ਲਿਫਾਫੇ ਵਿੱਚੋਂ ਜਦੋਂ ਕੱਪੜਾ ਦੇਖਿਆ ਨਾ, ਉਹਨੂੰ ਬਾਕੀਆਂ ਦੀ ਤਾਂ ਸਮਝ ਆ ਗਈ ਕੀ ਕੀ ਲਿਖਿਆ ਆ। ਉਹਨੇ ਉਹ ਚੀਜ਼ਾਂ ਉਹਨਾਂ ਲਈ ਖਰੀਦ ਲਈਆਂ, ਚੌਥੀ ਦੀ ਉਹਨੂੰ ਸਮਝ ਨਾ ਆਵੇ ਵੀ ਕੀ ਲਿਖਿਆ ਆ। ਉਹਨੇ ਕੀ ਕੀਤਾ ਵੀ ਅਹ, ਆਪਣੇ ਵਜ਼ੀਰ ਨੂੰ ਸੱਦਿਆ, ਉਹ ਦਿਮਾਗੀ ਬਹੁਤ ਸੀ। ਕਹਿੰਦਾ ਵੀ ਇਹ ਮੈਨੂੰ ਇਹ ਦੱਸ ਵੀ ਇਹਦਾ ਮਤਲਬ ਕੀ ਆ, ਉਹਨੇ ਲਾਲ ਕੱਪੜੇ ਦੇ ਉੱਤੇ ਸਾ ਬਣਾਤਾ। ਉਹ ਜਿਹੜਾ ਵਜ਼ੀਰ ਸੀ ਉਹ ਸੋਚਾਂ ਵਿੱਚ ਅਹ, ਜਦੋਂ ਆਪਣੀਆਂ ਚ ਖੁੱਭ ਗਿਆ ਤੇ ਉਹਨੇ ਇਹ ਉਹਦਾ ਰਿਜ਼ਲਟ ਕੱਢਿਆ, ਕਹਿੰਦਾ ਲਾਲ ਕੱਪੜੇ ਤੇ ਸਾ ਆ ਬਣਾਇਆ, ਇਹਦਾ ਮਤਲਬ ਲਾਲ ਸਾ, ਮੈਨੂੰ ਤੇਰੀ ਲਾਲਸਾ ਆ। ਉਹ ਫਿਰ ਰਾਜੇ ਨੇ ਕੀ ਕੀਤਾ, ਜਦੋਂ ਆਪਣੇ ਮੁਲਕ ਨੂੰ ਵਾਪਸ ਆਇਆ ਤੇ ਉਹਨੇ ਆਣ ਕੇ ਜਿਹੜੇ ਜਿਹਨੇ ਜਿਹਨੇ ਜਿਹੜੀ ਜਿਹੜੀ ਚੀਜ਼ ਮੰਗੀ ਸੀ, ਜਿਹੜੀ ਰਾਣੀ ਨੇ ਤੇ ਕਿਹਾ ਸੀ ਮੇਰੇ ਲਈ ਸੂਟ ਲੈ ਆਈ, ਉਹਨੂੰ ਸੂਟ ਦੇ ਦਿੱਤੇ, ਜਿਹਨੇ ਕਿਹਾ ਸੀ ਮੈਨੂੰ ਰਾਣੀ ਹਾਰ ਲਿਆ ਦੀਂ, ਉਹਨੂੰ ਰਾਣੀ ਹਾਰ ਦੇ ਦਿੱਤੇ, ਤੇ ਜਿਹਨੇ ਹੋਰ ਕੁਝ ਮੰਗਿਆ ਸੀ ਉਹਨੂੰ ਉਹ ਲਿਆਤਾ। ਤੇ ਜਿਹਨੇ ਲਾਲ ਕੱਪੜੇ ਦੇ ਉੱਤੇ ਸਾ ਬਣਾਇਆ ਸੀ ਉਹਦੇ ਕੋਲ ਰਾਜਾ ਆਪ ਚਲੇ ਗਿਆ। ਉਹਨੇ ਕਿਹਾ ਸੀ, ਮੈਨੂੰ ਤੇਰੀ ਲਾਲਸਾ, ਮੈਨੂੰ ਚੀਜ਼ਾਂ ਨਹੀਂ ਚਾਹੀਦੀਆਂ। ਸੋ ਅ ਜਿਹਦੇ ਕੋਲ ਰਾਜਾ ਚਲੇ ਗਿਆ, ਉਹਨੂੰ ਕਿਸੇ ਚੀਜ਼ ਦੀ ਕਮੀ ਥੋੜ੍ਹੋ ਰਹਿ ਜਾਂਦੀ ਆ। ਸੋ ਮੈਂ ਇਹ ਬੇਨਤੀਆਂ ਕਰਦਾ ਵੀ ਆਪਣੀਆਂ ਅ, ਚਲੋ ਮਿਹਨਤ ਕਰਨੀ ਬੰਦੇ ਦਾ ਫਰਜ਼ ਆ, ਪਰ ਆਪਣੀਆਂ ਜਿਹੜੀਆਂ ਇੱਛਾਵਾਂ ਹੁੰਦੀਆਂ ਨਾ, ਅ, ਦੂਜੇ ਵੱਲ ਦੇਖ ਕੇ ਅ, ਜੀਆ ਨਹੀਂ ਜਾਂਦਾ। ਜਦੋਂ ਆਪਾਂ ਜੀਣਾ ਆ, ਉਹਦੇ ਲਈ ਆਪਾਂ ਨੂੰ ਆਪਣੇ ਤੋਂ ਥੱਲੇ ਵੱਲ ਦੇਖ ਕੇ ਜੀਣਾ ਚਾਹੀਦਾ, ਤੇ ਜਿਹਨੂੰ ਪ੍ਰਮਾਤਮਾ ਦੇ ਦਿੰਦਾ ਆ, ਉਹਨੂੰ ਅਹ, ਆਪਣੇ ਤੋਂ ਉੱਚੇ ਵਾਲਿਆਂ ਵੱਲ ਦੇਖਣਾ ਚਾਹੀਦਾ ਵੀ ਹਾਂ ਵੀ ਦੁਨੀਆ ਤੇ ਇੰਨੀ ਤਕੜੀ ਆ, ਮੇਰੇ ਵਿੱਚ ਮੈਂ- ਮੈਨੂੰ ਜੋ ਪ੍ਰਮਾਤਮਾ ਨੇ ਦਿੱਤਾ ਉਹ ਤਾਂ ਅਹ, ਨਾ ਮਾਤਰ ਜਿਹੀ ਚੀਜ਼ ਹੈ, ਕਿਉਂਕਿ ਉਹਦੇ ਨਾਲ ਪਰਮਾ- ਅਹ, ਬੰਦੇ ਦੇ ਜਿਹੜੇ ਅੰਦਰ ਆ ਹਉਮੈ ਨਹੀਂ ਆਉਂਦੀ ਹੈਗੀ। ਸੋ ਇੰਨੀਆਂ ਗੱਲਾਂ ਮੈਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਇਜਾਜ਼ਤ ਮੰਗਦਾ ਹਾਂ ਜੀ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।